ਮੰਗਲਵਾਰ ਨੂੰ Jalalabad ਦੇ ਤਹਿਸੀਲ ਕੰਪਲੈਕਸ ਦੇ ਵਿੱਚ ਹੋਈ ਲੜਾਈ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਲੜਾਈ ਵਿੱਚ ਚੰਡੀਗੜ੍ਹ ਵਾਸੀ ਗੁਰਿੰਦਰ ਸਿੰਘ ਦੀ ਮੌਤ ਦੀ ਜਾਣਕਾਰੀ ਹੈ। ਪ੍ਰੀਤਮ ਸਿੰਘ ਆਪਣੇ ਬੱਚਿਆਂ ਨਾਲ ਆਪਣੇ ਵੇਚੇ ਹੋਏ ਮਕਾਨ ਦੀ ਰਜਿਸਟਰੀ ਕਰਵਾਉਣ ਲਈ ਆਇਆ ਹੋਇਆ ਸੀ। ਮ੍ਰਿਤਕ Jalalabad ਦੀ ਮਾਰਕੀਟ ਕਮੇਟੀ ਦੇ ਸਾਬਕਾ ਅਕਾਲੀ ਚੇਅਰਮੈਨ ਪ੍ਰੀਤਮ ਸਿੰਘ ਮਦਾਨ ਦਾ ਬੇਟਾ ਸੀ। ਮਿਲੀ ਜਾਣਕਾਰੀ ਮੁਤਾਬਕ ਗੁਰਿੰਦਰ ਸਿੰਘ ਆਪਣੇ ਬੇਟੇ ਅਤੇ ਰਿਸ਼ਤੇਦਾਰ ਨਾਲ ਸਥਾਨਕ ਤਹਿਸੀਲ ਕੰਪਲੈਕਸ ਵਿੱਚ ਕਿਸੇ ਕੰਮ ਲਈ ਆਇਆ ਹੋਇਆ ਸੀ। ਇਸ ਦੌਰਾਨ ਤਹਿਸੀਲ ਵਿੱਚ ਮੌਜੂਦ ਕੁਝ ਵਿਅਕਤੀਆਂ ਨਾਲ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਉਸ ਦਾ ਝਗੜਾ ਹੋ ਗਿਆ। ਕੁੱਟਮਾਰ ਦੌਰਾਨ ਗੁਰਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਵਿੱਕੀ ਅਤੇ ਤਿਲਕ ਅਤੇ ਹੋਰ ਹਮਲਾਵਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਤਹਿਸੀਲ ਰਜਿਸਟਰੀ ਕਰਾਉਣ ਗਏ ਸੀ ਤੇ ਤਿੰਨ ਚਾਰ ਜਣੇ ਉੱਥੇ ਆ ਗਏ। ਮੇਰਾ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਹੈਗਾ ਸੀ ਪੁਰਾਣਾ। ਇਹਨਾਂ ਨੇ ਮੇਰੇ ਕੋਲ ਪੈਸੇ ਮੰਗੇ, ਮੈਂ ਕਿਹਾ ਮੇਰੀ ਰਜਿਸਟਰੀ ਹੋ ਲੈਣ ਦਿਓ, ਮੈਂ ਘਰੇ ਜਾ ਕੇ ਤੁਹਾਨੂੰ ਪੈਸੇ ਦੇ ਦਾਂਗਾ। ਇਹ ਆਂਦੇ ਕਿ ਤਿੰਨ ਜਣੇ, ਮੈਂ ਸੀ, ਮੇਰੇ ਪਾਪਾ ਤੇ ਮੇਰਾ ਛੋਟਾ ਭਰਾ, ਸਾਡੇ ਆਂਦੇ ਨਾਲ ਗਲ ਪੈ ਗਏ ਤੇ ਸਾਡੇ ਕੋਲ ਪੈਸਿਆਂ ਦਾ ਬੈਗ ਸੀ, ਉਹ ਵੀ ਖੋਹ ਕੇ ਲੈ ਗਏ ਤੇ ਪਾਪਾ ਦੇ ਤਾਲੂਆਂ ਤੇ ਲੱਤਾਂ ਮਾਰੀਆਂ ਤੇ ਗਲਿਆਂ ਤੇ ਲੱਤਾਂ ਮਾਰੀਆਂ ਤੇ ਪਾਪਾ ਉੱਥੇ ਥੱਲੇ ਡਿੱਗ ਪਏ ਤੇ ਅਸੀਂ ਉਹਨਾਂ ਨੂੰ ਸੰਭਾਲਣ ਲੱਗ ਪਏ, ਸਾਨੂੰ ਵੀ ਮਾਰ ਮੂਰ ਕੇ ਭੱਜ ਕੇ ਚਲੇ ਗਏ, ਰੁਕਿਆ ਹੀ ਨਹੀਂ ਕੋਈ ਉੱਥੇ।
ਕਿਹੜੇ ਕਿਹੜੇ ਬੰਦੇ ਸੀ, ਨਾਮ ਕੀ ਉਹਨਾਂ ਦੇ?
ਰੰਗੇ ਮੰਗੇ ਕਰਿਆਨੇ ਵਾਲੇ ਹੈਗੇ ਨੇ। ਉਹਨਾਂ 'ਚ ਉਹਨਾਂ ਦਾ ਮੁੰਡਾ ਸੀ ਬੰਟੀ ਤੇ ਇੱਕ ਉਹਦਾ ਮੁੰਡਾ ਸੀ, ਉਹਦਾ ਨਾਮ ਨਹੀਂ ਮੈਨੂੰ ਪਤਾ, ਤੇ ਇੱਕ ਕਮੇਟੀ ਵਾਲੀ ਗਲੀ 'ਚ ਰਹਿੰਦਾ ਇਹਨਾਂ ਦੇ ਰਿਸ਼ਤੇਦਾਰ ਦਾ ਮੁੰਡਾ ਸ- ਸਪਨ ਸੁਖੀਜਾ, ਉਹ ਸੀ। ਤੇ ਉਹ ਤਿੰਨੋਂ ਜਣੇ ਸੀ ਤੇ ਨਾਲੇ ਕੁਝ ਨਾਲ ਹੋਰ ਵੀ ਹੈਗੇ ਸੀ, ਉਹ ਅਣਪਛਾਤੇ ਬੰਦੇ ਸਨ। ਉਹ ਕੋਲੇ ਖੜੇ ਰਹੇ ਤੇ ਸਾਨੂੰ ਫੜਦੇ ਰਹੇ।
ਇਹਦੇ ਬਾਰੇ 'ਚ ਅਸੀਂ ਸਾਰੀ ਡਾਕਟਰ ਦਾ ਬੋਰਡ ਬਣਾ ਦਿੱਤਾ। ਬੋਰਡ ਬਣਾਉਣ ਵਾਸਤੇ ਐਸਐਚਓ ਨੂੰ ਸਪੈਸ਼ਲ ਨਿਰਦੇਸ਼ ਦੇ ਦਿੱਤੇ ਤੇ ਡਾਕਟਰ ਦੇ ਬੋਰਡ ਰਾਹੀਂ, ਵੀਡੀਓਗ੍ਰਾਫੀ ਰਾਹੀਂ ਇਹਦੀ ਪੋਸਟਮਾਰਟਮ ਕਰਾਇਆ ਜਾਊਗਾ ਔਰ ਵਿਸਰਾ ਇਹਦਾ ਸਪੈਸ਼ਲ ਦੋ ਅਲੱਗ-ਅਲੱਗ ਭਾਗਾਂ ਦੇ ਵਿੱਚ ਇਹਦੀ ਭੇਜੀ ਜਾਊਗੀ ਤੇ ਉਸ ਤੋਂ ਇਲਾਵਾ ਜਿਹੜੀ ਸਟੇਟਮੈਂਟ ਦੇਣਗੇ, ਜੋ ਕਾਨੂੰਨੀ ਕਾਰਵਾਈ ਬਣੂਗੀ, ਉਹ 'ਚ ਕੋਈ ਗੁਰੇਜ਼ ਨਹੀਂ ਕੀਤੀ ਜਾਊਗੀ। ਕੋਈ ਬੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਕੰਮ ਕੀਤਾ, ਉਹ ਤੇ ਠੋਕ ਕੇ ਕਾਰਵਾਈ ਕਰਾਂਗੇ ਅਸੀਂ।
ਇੱਕ ਇਹਦੇ ਵਿੱਚ ਜਿਵੇਂ ਸਾਹਮਣੇ ਆਇਆ ਮਾਮਲਾ ਵੀ ਤਹਿਸੀਲ ਕੰਪਲੈਕਸ ਦੇ ਵਿੱਚ ਗਜ਼ਟਿਡ ਅਫਸਰ ਦੇ ਅੱਗੇ, ਆਫਿਸ ਦੇ ਅੱਗੇ ਹੀ ਸਾਰਾ ਜਿਹੜਾ ਇਸ ਚੀਜ਼ ਨੂੰ ਅੰਜਾਮ ਦਿੱਤਾ ਗਿਆ, ਉਹਦੇ ਬਾਰੇ ਕੋਈ ਖਾਸ ਛਾਨਬੀਨ ਹੋਈ?
ਇਹ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ, ਇਹਦੇ ਬਾਰੇ ਮੈਨੂੰ ਬਿਲਕੁਲ ਨਹੀਂ ਪਤਾ। ਇਹਦੀ ਅਸੀਂ
ਉੱਥੇ ਕੈਮਰੇ ਵਗੈਰਾ ਲੱਗੇ ਹੋਏ ਨੇ ਉਹਦੇ ਵਾਸਤੇ।
ਕੋਈ ਦਿੱਕਤ ਨਹੀਂ। ਤੁਸੀਂ ਜਿਹੜਾ ਹੁਣ ਕੁਐਸਚਨ ਕੀਤਾ, ਅਸੀਂ ਇਹਨੂੰ ਵੈਰੀਫਾਈ ਕਰਨ ਵਾਸਤੇ ਹੁਣੇ ਹੀ ਜਾ ਰਹੇ ਹਾਂ। ਜਾ ਕੇ ਜਿੱਦਾਂ ਦੀ ਗੱਲ ਹੋਏਗੀ, ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਨਾਲ ਕਿਸੇ ਨਾਲ ਰਿਲੇਟਡ ਹੋਵੇ, ਕੋਈ ਬਖਸ਼ਣ ਨਹੀਂ ਸਾਨੂੰ, ਨਾ ਅਸੀਂ ਬਖਸ਼ਣਾ, ਨਾ ਅਸੀਂ ਬਖਸ਼ਣ ਦੇਣਾ ਕਿਸੇ ਨੂੰ।